ਹਰ ਸਰਫੇਸ ਤੇ ਤੁਹਾਡਾ ਬ੍ਰਸ਼ ਘੁੰਮਣਾ ਚਾਹੀਦਾ ਹੈ। ਠੀਕ ਹੈ, ਇਹ ਨਹੀਂ ਵੀ ਆਪਾਂ ਨੇ ਸਿਰਫ, ਸਾਰਿਆਂ ਨੂੰ ਇਹ ਕਰਨ ਦੀ ਆਦਤ ਹੁੰਦੀ ਹੈ।
ਜੀ ਜੀ
it's always ਕਿ ਆਪਾਂ 45 ਡਿਗਰੀ ਦਾ ਐਂਗਲ ਬਣਦਾ ਹੈ ਮਸੂੜੇ ਤੇ ਦੰਦ ਦੇ ਵਿੱਚ ਐਂਡ ਇਹ ਸਟ੍ਰੋਕਸ ਦੇਣੇ ਬਹੁਤ ਜ਼ਰੂਰੀ ਹੈ। ਠੀਕ ਹੈ। ਇਹ ਸਟ੍ਰੋਕਸ ਦੇਣੇ ਬਹੁਤ ਜ਼ਰੂਰੀ ਹੈ, ਅੰਦਰ ਦੇ ਸਟ੍ਰੋਕਸ ਦੇਣੇ ਬਹੁਤ ਜ਼ਰੂਰੀ ਹੈ। ਮੋਸਟਲੀ ਪੇਸ਼ੈਂਟ ਦੇ ਬਾਹਰ ਤੋਂ ਦੰਦ ਚਮਕਣੇ ਹੁੰਦੇ, ਅੰਦਰ ਤੋਂ ਬਹੁਤ ਖਰਾਬ ਹੁੰਦੇ।
ਹਾਂਜੀ, ਕੁਝ ਕੁ ਲੋਕਾਂ ਦਾ ਇਹ ਕਹਿਣਾ ਹੈ ਕਿ ਜਿਹੜੀ ਦੰਦਾਂ ਦੀ ਸਫਾਈ ਹੈ, ਉਹ ਮਤਲਬ ਜਦੋਂ ਆਪਾਂ ਜਲਦੀ ਕਰਵਾਉਣ ਲੱਗ ਜਾਂਦੇ ਆ, ਹਨਾ, ਤੇ ਉਹਦੇ ਨਾਲ ਕਹਿੰਦੇ ਆ ਵੀ ਦੰਦ ਨੇ ਜਿਹੜੇ ਉਹ ਘਿਸਣੇ ਸ਼ੁਰੂ ਹੋ ਜਾਂਦੇ ਨੇ ਜਾਂ ਫਿਰ ਉਹ ਕਹਿੰਦੇ ਆ ਵੀ ਹਿੱਲਣੇ ਸ਼ੁਰੂ ਹੋ ਜਾਂਦੇ ਆ।
dentist ਨੂੰ ਲੱਗਦਾ ਵੀ ਤੁਹਾਨੂੰ ਸਫਾਈ ਦੀ ਲੋੜ ਹੈ ਤਾਂ ਉਹ ਜ਼ਰੂਰ ਕਰਵਾਉਣੀ ਚਾਹੀਦੀ ਹੈ, ਉਹਦਾ ਕੋਈ ਨੁਕਸਾਨ ਨਹੀਂ ਹੈਗਾ। ਅਲਟਰਾਸੋਨਿਕ ਸਕੇਲਰਸ ਹੁੰਦੇ ਆ, ਉਹ ਸਿਰਫ ਜੋ ਵੀ ਤੁਹਾਡੀ ਮੈਲ ਹੁੰਦੀ ਹੈ ਜਾਂ ਪਲਾਕ ਹੁੰਦਾ ਜਾਂ ਕੈਲਕੂਲਸ ਹੁੰਦਾ, ਉਹਨੂੰ ਰਿਮੂਵ ਕਰਦਾ ਹੈ। ਤੇ ਇਹਦੀ ਬੈਸਟ ਰੈਮੇਡੀ ਤਾਂ ਇਹ ਹੈ ਵੀ ਐਜ਼ ਅਰਲੀ ਐਜ਼ ਪੋਸੀਬਲ ਉਹਨੂੰ ਚੈੱਕ ਕਰਵਾਓ, ਕਲੀਨਿੰਗ ਕਰਵਾਓ ਤੇ ਉਹਦੇ ਨਾਲ ਕੁਝ ਪ੍ਰੋਬਲਮ ਨਹੀਂ ਆਉਂਦੀ, ਕੋਈ ਦੰਦ ਘਿਸਦੇ ਨਹੀਂ ਹੈਗੇ। ਬਹੁਤ ਜ਼ਿਆਦਾ ਲੋੜ ਹੈ, ਜਿਵੇਂ ਕਿ ਦੰਦ ਉੱਚੇ ਹੁੰਦੇ ਆ ਜਾਂ ਜਿਹਨਾਂ ਤੁਸੀਂ ਗੈਪਸ ਦੀ ਗੱਲ ਕਰ ਰਹੇ ਹੋ, ਆਪਾਂ ਗੈਪਸ ਹੈ ਉਹਨੂੰ ਆਪਾਂ ਬ੍ਰੇਸਸ ਨਾਲ ਕਰੈਕਟ ਕਰ ਸਕਦੇ ਹਾਂ, ਉਹ ਬੈਸਟ ਆਪਸ਼ਨ ਹੈ। ਉਹਦੀ ਕੈਪਿੰਗ ਵੀ ਹੋ ਜਾਂਦੀ ਹੈ, ਪਰ ਬ੍ਰੇਸਸ ਬੈਸਟ ਆਪਸ਼ਨ ਹੈ। ਮੈਂ ਕਈ ਕੇਸਸ ਦੇਖੇ ਹੈ ਕਿ ਹਾਂਜੀ, ਵਿਆਹ ਹੋਣ ਵਾਲਾ ਹੈ ਜੀ, ਉਹਨਾਂ ਨੇ ਕਰਵਾ ਲਈ ਹੈ, ਬਟ ਉਹ ਪੂਰੀ ਲਾਈਫ ਟਾਈਮ ਲਈ ਤੁਹਾਡੇ ਦੰਦ ਛੋਟੇ ਹੋ ਗਏ ਹੈ। ਜੇ ਤੁਹਾਡੇ ਦੰਦ 'ਚ ਕੋਈ ਪੇਨ ਨਹੀਂ ਸੀਗਾ, ਕੋਈ ਪ੍ਰੋਬਲਮ ਨਹੀਂ ਸੀਗੀ, ਫਿਰ ਆਪਾਂ ਨੂੰ ਉੱਥੇ ਕੈਪਿੰਗ ਦੀ ਲੋੜ ਵੀ ਨਹੀਂ ਹੈਗੀ।
ਕਿ ਜਿਹੜੇ ਛੋਟੇ ਬੱਚੇ ਆ, ਉਹ ਬਹੁਤ ਜ਼ਿਆਦਾ ਜਿਵੇਂ ਮਿੱਠਾ ਖਾਂਦੇ ਆ ਤੇ ਉਹਦੇ ਨਾਲ ਵੀ ਕਹਿੰਦੇ ਆ ਵੀ ਦੰਦਾਂ ਦੇ ਵਿੱਚ ਉਹਨਾਂ ਦੇ ਕੀੜਾ ਲੱਗ ਜਾਂਦਾ ਹੈ ਜਾਂ ਫਿਰ ਦੰਦ ਖਰਾਬ ਹੋ ਜਾਂਦੇ ਆ, ਹਨਾ?
ਦੋ ਟਾਈਮ ਬ੍ਰਸ਼ਿੰਗ ਤਾਂ ਉਹਨਾਂ ਨੂੰ ਕਰਵਾਓ, ਸਵੇਰ ਦੀ ਕਰਵਾਓ, ਸ਼ਾਮ ਦੀ ਕਰਵਾਓ। ਕੁਝ ਮਿੱਠਾ ਅਗਰ ਖਾ ਰਹੇ ਆ ਤਾਂ ਜੇ ਆਪਾਂ ਮੀਲ ਦੇ ਨਾਲ ਖਾ ਲਈਏ, ਉਹ ਬੈਟਰ ਹੈ। ਜਿਹੜਾ ਆਪਾਂ ਇਨ ਬਿਟਵੀਨ ਖਾਈ ਜਾਂਦੇ ਆ ਵੀ ਕੁਝ ਖਾ ਕੇ ਘੰਟੇ ਬਾਅਦ ਫੇਰ ਕੋਈ ਚਾਕਲੇਟ ਖਾ ਲਈ ਜਾਂ ਉਸ ਤੋਂ ਬਾਅਦ ਕੋਈ ਕੁਰਕੁਰੇ ਖਾ ਲਏ, ਉਹ ਸਟਿੱਕੀ ਫੂਡ ਹੁੰਦੇ ਆ। ਉਹ ਚਿਪਕਦੇ ਨੇ ਤੇ ਫਿਰ ਉਹ ਪ੍ਰੋਬਲਮ ਕਰਦੇ ਨੇ।
ਹਰ ਇਨਸਾਨ ਦੀ ਦੰਦਾਂ ਦੇ ਨਾਲ ਖੂਬਸੂਰਤੀ ਹੁੰਦੀ ਹੈ, ਸੋ ਦੰਦਾਂ ਨੂੰ ਸਵਸਥ ਬਣਾ ਕੇ ਰੱਖਣ ਦੇ ਲਈ ਬਹੁਤ ਜ਼ਰੂਰੀ ਹੈ। ਸੋ ਇਸ ਦੇ ਬਾਰੇ ਅੱਜ ਅਸੀਂ ਗੱਲਬਾਤ ਕਰਾਂਗੇ। ਸੋ ਇਹ ਤਾਂ ਹੀ ਸੰਭਵ ਹੋ ਸਕਦਾ ਹੈ ਜੇਕਰ ਸਾਨੂੰ ਸਹੀ ਡਾਕਟਰ ਮਿਲੇ। ਤਾਂ ਸਾਡੇ ਨਾਲ ਇਸ ਵੇਲੇ ਮੌਜੂਦ ਨੇ ਸਪੈਸ਼ਲ dentist doctor Rupinder Kaur ji, ਤੇ ਆਓ ਇਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਸਵਾਗਤ ਹੈ ਮੈਮ ਤੁਹਾਡਾ ਸਾਡੇ Day Punjab channel ਤੇ।
Thank you ਜੀ ਬਹੁਤ ਬਹੁਤ।
ਸੋ ਮੈਮ, ਅੱਜ ਸਭ ਤੋਂ ਪਹਿਲਾਂ ਮੈਂ ਇਹ ਕੁਐਸਚਨ ਕਰੂੰਗੀ ਤੁਹਾਨੂੰ ਕਿ ਤੁਹਾਡੀ ਜ਼ਿੰਦਗੀ ਦਾ ਸਫ਼ਰ ਕੀ ਹੈ, ਤੁਸੀਂ ਸਟੱਡੀ ਕਿੱਥੋਂ ਕੀਤੀ ਹੈ ਤੇ ਤੁਸੀਂ ਮਤਲਬ ਤੁਹਾਡਾ ਇਹ ਕਿਵੇਂ ਤੁਹਾਡੇ ਮਨ 'ਚ ਖਿਆਲ ਆਇਆ ਕਿ ਤੁਸੀਂ ਇਹ ਸਪੈਸ਼ਲਿਸਟ dentist ਡਾਕਟਰ ਹੀ ਬਣਨਾ?
ਸਭ ਤੋਂ ਪਹਿਲਾਂ thank you ਮੈਨੂੰ ਆਪਣੇ ਚੈਨਲ ਤੇ podcast ਕਰਨ ਲਈ।
Thank you ma'am.
ਤੇ ਮੇਰਾ ਨਾਮ ਹੈ ਡਾਕਟਰ ਰੁਪਿੰਦਰ ਭੰਗੂ। ਮੇਰੀ ਜਿਹੜੀ ਸ਼ੁਰੂਆਤੀ ਐਜੂਕੇਸ਼ਨ ਹੈ, ਉਹ ਆਪਣੀ ਬੈਂਗਲੌਰ ਹੋਈ ਹੈ। ਤੇ ਡੈਂਟਿਸਟਰੀ ਮੈਂ ਕੀਤੀ ਹੈ ਗਵਰਨਮੈਂਟ ਡੈਂਟਲ ਕਾਲਜ ਬੈਂਗਲੌਰ ਤੋਂ। ਤੇ ਮੇਰਾ ਕਾਫੀ ਟਾਈਮ ਬੈਂਗਲੌਰ ਯਾਨੀ ਸਾਊਥ 'ਚ ਬੀਤਿਆ ਹੈ ਤੇ ਉੱਥੇ ਦੀ ਜਿਹੜੀ ਲਾਈਫ ਸਟਾਈਲ ਹੈ ਜਾਂ ਉਹਨਾਂ ਦੀ ਜਿਹੜੀ ਸੋਚ ਹੈ, ਉਹ ਤੋਂ ਮੈਂ ਬਹੁਤ ਪ੍ਰਭਾਵਿਤ ਹਾਂ। ਡੈਂਟਲ ਇਦਾਂ ਸੀਗਾ ਵੀ ਸ਼ੁਰੂ ਤੋਂ ਪੜ੍ਹਾਈ 'ਚ ਥੋੜੀ ਵਧੀਆ ਸੀਗੀ। ਤੇ ਜਦੋਂ ਮੇਰੀ ਰੈਂਕਿੰਗ ਆਈ, ਉਹਦੇ 'ਚ ਮੈਨੂੰ ਡੈਂਟਲ ਸੀਟ ਮਿਲ ਰਹੀ ਸੀ, ਉਹ ਵੀ ਗਵਰਨਮੈਂਟ ਡੈਂਟਲ ਕਾਲਜ 'ਚ ਮਿਲ ਰਹੀ ਸੀ। ਤੇ ਬਸ ਮੈਂ ਉਸ ਟਾਈਮ ਉੱਥੇ ਜੁਆਇਨ ਕੀਤਾ ਐਂਡ ਸ਼ਾਇਦ ਉਹ ਮੇਰੀ ਜ਼ਿੰਦਗੀ ਦਾ ਬਹੁਤ ਅੱਛਾ ਤੇ ਲਾਈਫ ਚੇਂਜਿੰਗ ਡਿਸੀਜਨ ਰਿਹਾ। And I'm enjoying this phase and I'm enjoying this profession.
ਜੀ, ਸੋ ਮੈਮ, ਸਭ ਤੋਂ ਪਹਿਲਾਂ ਆਪਾਂ ਬੱਚਿਆਂ ਤੋਂ ਹੀ ਸਟਾਰਟ ਕਰਾਂਗੇ, ਹਨਾ? ਜਿਸ ਤਰ੍ਹਾਂ ਕਿ ਹੁਣ ਜਦੋਂ ਬੱਚੇ ਹੁੰਦੇ ਆ, ਬੱਚਿਆਂ ਦੇ 6 ਮੰਥ ਦੇ ਵਿੱਚ ਦੰਦ ਉੱਗਣੇ ਸ਼ੁਰੂ ਹੋ ਜਾਂਦੇ ਆ। ਸੋ ਜਦੋਂ ਬੱਚਿਆਂ ਦੇ ਦੰਦ ਉੱਗਣੇ ਸ਼ੁਰੂ ਹੁੰਦੇ ਆ ਤੇ ਬੱਚਾ ਬਹੁਤ ਜ਼ਿਆਦਾ ਨਾ ਇਰੀਟੇਟ ਹੋ ਜਾਂਦਾ ਹੈ। ਸੋ ਇਹੋ ਜਿਹੀ ਸਿਚੁਏਸ਼ਨ ਦੇ ਵਿੱਚ ਜਿਹੜੇ ਪੈਰੈਂਟਸ ਨੇ, ਉਹਨਾਂ ਨੂੰ ਕੀ ਕਰਨਾ ਚਾਹੀਦਾ?
ਦੇਖੋ, ਪਹਿਲੀ ਗੱਲ ਤਾਂ ਇਹ ਵੀ ਜਦੋਂ ਬੱਚੇ ਦੇ ਦੰਦ ਆਉਂਦੇ 6 ਮੰਥਸ 'ਚ, ਉਹਨਾਂ ਦਾ ਸਭ ਤੋਂ ਪਹਿਲਾਂ lower teeth, lower front teeth ਆਉਂਦੇ ਨੇ। ਤੇ ਉਹਦੇ 'ਚ ਤੁਸੀਂ ਜੋ ਉਹਨਾਂ ਦੀ ਹੈਲਪ, ਅੱਜ ਕੱਲ੍ਹ ਟੀਥਰਸ ਆਉਂਦੇ ਨੇ। ਠੀਕ ਹੈ, ਤੇ ਟੀਥਰਸ ਇਹੋ ਜਿਹੇ ਚੂਜ਼ ਕਰਨੇ ਆ ਜਿਹਨਾਂ ਦੀ ਸਾਈਜ਼ ਥੋੜਾ ਵੱਡਾ ਹੋਵੇ, ਇਦਾਂ ਦਾ ਨਾ ਹੋਵੇ ਜਿਹੜਾ ਬੱਚਾ ਚੋਕ ਕਰ ਦੇਵੇ। ਠੀਕ ਹੈ, ਉਹ ਤੇ ਉਹ ਚਬਾ ਸਕਦੇ ਨੇ। ਬਾਕੀ ਉਹਨਾਂ ਨੂੰ ਫ੍ਰਿਜ 'ਚ ਰੱਖ ਕੇ ਥੋੜਾ ਚਿਲ ਕਰਕੇ ਤੁਸੀਂ ਬੱਚੇ ਨੂੰ ਦਿਓ, ਉਹਦੇ 'ਚ ਉਹਦੇ ਗਮਸ ਨੂੰ ਬਹੁਤ ਜ਼ਿਆਦਾ ਆਰਾਮ ਮਿਲੇਗਾ। ਇੱਕ ਹੋਰ ਕੰਮ ਆਪਾਂ ਕਰ ਸਕਦੇ ਹਾਂ ਵੀ ਆਪਣੇ ਹੈਂਡ ਵਾਸ਼ ਕਰਕੇ ਜੋ ਵੀ ਮਦਰ ਹੈ, ਫਾਦਰ ਹੈ, ਉਹ ਬੱਚਿਆਂ ਦੇ ਜਿਹੜੇ ਗਮਸ ਹੈ ਉਹਨੂੰ ਮਸਾਜ ਦੇਣ। ਉਹਦੇ ਨਾਲ ਵੀ ਉਹਨਾਂ ਨੂੰ ਬਹੁਤ ਰਿਲੀਫ ਮਿਲਦਾ ਹੈ। ਅੱਛਾ, ਕੋਈ ਵੀ ਕੱਪੜਾ ਹੋ ਗਿਆ, ਉਹਨੂੰ ਠੰਡੇ ਪਾਣੀ 'ਚ ਡਿਪ ਕਰਕੇ ਫਿਰ ਤੁਸੀਂ ਬੱਚੇ ਨੂੰ ਉਹਨੂੰ ਬਾਈਟ ਕਰਨ ਲਈ ਦਿਓ, ਉਹਦੇ ਨਾਲ ਕਾਫੀ ਰਿਲੀਫ ਮਿਲਦਾ ਹੈ। ਬਹੁਤ ਜ਼ਿਆਦਾ ਅਗਰ ਬੱਚਾ ਪਰੇਸ਼ਾਨ ਹੈ ਤਾਂ ਥੋੜੀ ਬਹੁਤ ਮੈਡੀਕੇਸ਼ਨ ਦੇ ਸਕਦੇ ਹਾਂ, ਬਟ ਅਵੋਇਡ ਹੀ ਕਰਨੀ ਚਾਹੀਦੀ ਹੈ। ਜਿਹੜੀ ਇਹ ਸੂਦਿੰਗ ਰਿਲੀਵਰਸ ਹੁੰਦੇ ਆ, ਟੀਥਰਸ ਹੋ ਗਏ ਜਾਂ ਕੋਈ ਸਪੂਨ ਹੋ ਗਿਆ, ਥੋੜਾ ਚਿਲ ਸਪੂਨ ਦੇ ਦਿਓ, ਕੁਝ ਚੀਜ਼ ਬਾਈਟ ਕਰਨ ਨੂੰ ਦੇ ਦਿਓ, ਉਹਦੇ ਨਾਲ ਉਹਨਾਂ ਨੂੰ ਕਾਫੀ ਹੈਲਪਫੁਲ ਰਹਿੰਦਾ ਹੈ।
ਜੀ, ਤੇ ਮੈਮ, ਅੱਜ ਕੱਲ੍ਹ ਆਪਾਂ ਦੇਖਦੇ ਹਾਂ ਜਿਸ ਤਰ੍ਹਾਂ ਕਿ ਜਿਹੜੇ ਲੋਕ ਕਹਿੰਦੇ ਆ, ਕੁਝ ਕੁ ਲੋਕਾਂ ਦਾ ਇਹ ਕਹਿਣਾ ਹੈ ਕਿ ਜਿਹੜੀ ਦੰਦਾਂ ਦੀ ਸਫਾਈ ਹੈ, ਉਹ ਮਤਲਬ ਜਦੋਂ ਆਪਾਂ ਜਲਦੀ ਕਰਵਾਉਣ ਲੱਗ ਜਾਂਦੇ ਆ, ਹਨਾ, ਤੇ ਉਹਦੇ ਨਾਲ ਕਹਿੰਦੇ ਆ ਵੀ ਦੰਦ ਨੇ ਜਿਹੜੇ ਉਹ ਘਿਸਣੇ ਸ਼ੁਰੂ ਹੋ ਜਾਂਦੇ ਨੇ ਜਾਂ ਫਿਰ ਉਹ ਕਹਿੰਦੇ ਆ ਵੀ ਹਿੱਲਣੇ ਸ਼ੁਰੂ ਹੋ ਜਾਂਦੇ ਆ। ਤੇ ਇਹਦੇ ਬਾਰੇ ਮਤਲਬ ਤੁਸੀਂ ਕੀ ਕਹੋਗੇ? ਕਈ ਵਾਰ ਇਸ ਤਰ੍ਹਾਂ ਵੀ ਹੁੰਦਾ ਹੈ ਕਿ ਦੰਦ ਨੇ ਜਿਹੜੇ ਜੇ ਮਾੜਾ ਜਿਹਾ ਵੀ ਭੁਰ ਜਾਵੇ ਜਾਂ ਕੋਈ ਪ੍ਰੋਬਲਮ ਆ ਜਾਵੇ ਤੇ ਲੋਕ ਕਈ ਵਾਰ ਕਹਿੰਦੇ ਆ ਵੀ ਕੈਪਿੰਗ ਕਰਵਾ ਲੈਂਦੇ ਆ। ਸੋ ਕਈ ਲੋਕਾਂ ਦੇ ਵਿੱਚ ਇਹ ਵਹਿਮ ਹੈ ਕਿ ਜੇ ਕੈਪਿੰਗ ਕਰਵਾ ਲਾਂਗੇ ਤੇ ਜਲਦੀ ਨਿਕਲ ਜਾਏਗੀ। ਇਸ ਦੇ ਬਾਰੇ ਤੁਸੀਂ ਕੀ ਕਹੋਗੇ?
ਤੁਹਾਡੇ ਦੋਨੋਂ ਕੁਐਸਚਨਸ ਥੋੜੇ ਜਿਹੇ ਅਲੱਗ ਹੈ। ਪਹਿਲਾਂ ਗੱਲ ਕਰਦੇ ਹਾਂ ਆਪਾਂ ਸਕੇਲਿੰਗ ਦੀ ਜਾਂ ਸਫਾਈ ਦੀ। ਜੋ ਸਕੇਲਿੰਗ ਹੈ, ਉਹ ਐਵਰੀ 6 ਮੰਥਸ ਤੁਸੀਂ ਇੱਕ ਆਪਣਾ ਚੈੱਕਅਪ ਕਰਵਾਓ। ਜੇ ਇੱਕ dentist ਨੂੰ ਲੱਗਦਾ ਵੀ ਤੁਹਾਨੂੰ ਸਫਾਈ ਦੀ ਲੋੜ ਹੈ ਤਾਂ ਜ਼ਰੂਰ ਕਰਵਾਉਣੀ ਚਾਹੀਦੀ ਹੈ, ਉਹਦਾ ਕੋਈ ਨੁਕਸਾਨ ਨਹੀਂ ਹੈਗਾ। ਜੋ ਸਕੇਲਰਸ ਹੁੰਦੇ ਆ, ਅਲਟਰਾਸੋਨਿਕ ਸਕੇਲਰਸ ਹੁੰਦੇ ਆ, ਉਹ ਸਿਰਫ ਜੋ ਵੀ ਤੁਹਾਡੀ ਮੈਲ ਹੁੰਦੀ ਹੈ ਜਾਂ ਪਲਾਕ ਹੁੰਦਾ ਹੈ ਜਾਂ ਕੈਲਕੂਲਸ ਹੁੰਦਾ ਹੈ, ਉਹਨੂੰ ਰਿਮੂਵ ਕਰਦਾ ਹੈ। ਜਿਹੜੀ ਰਹੀ ਗੱਲ ਦੰਦ ਹਿੱਲਣ ਦੀ, ਉਹ ਉਹਨਾਂ ਦੇ ਹਿੱਲਦੇ ਆ ਜਿਹੜੇ ਤੁਹਾਡੇ ਕੋਲ ਆਂਦੇ ਹੀ ਬਹੁਤ ਲੇਟ ਨੇ। ਆਲਰੇਡੀ ਕੈਲਕੂਲਸ ਡਿਪੋਜ਼ਿਟ ਇੰਨਾ ਜ਼ਿਆਦਾ ਹੋ ਜਾਂਦਾ ਹੈ ਕਿ ਉੱਥੇ ਦਾ ਬੋਨ, ਗਮ ਸਭ ਕੁਝ ਬਹੁਤ ਜ਼ਿਆਦਾ ਥੱਲੇ ਚਲਾ ਜਾਂਦਾ ਹੈ ਤੇ ਆਪਾਂ ਜਦ ਉਹਨੂੰ ਸਾਫ਼ ਕਰਦੇ ਹਾਂ ਤੇ ਇੱਕ ਤਰ੍ਹਾਂ ਤੋਂ ਉਸ ਪੱਥਰ ਨੇ ਦੰਦ ਨੂੰ ਫੜਿਆ ਹੁੰਦਾ ਹੈ। ਜਿਵੇਂ ਆਪਾਂ ਉਹਨੂੰ ਰਿਮੂਵ ਕਰਦੇ ਹਾਂ, ਦੰਦ ਹਿੱਲਣ ਲੱਗ ਜਾਂਦਾ ਹੈ। ਉਹਦੇ 'ਚ ਤੁਸੀਂ ਕੁਝ ਜ਼ਿਆਦਾ ਕਰ ਨਹੀਂ ਸਕਦੇ। ਤੇ ਇਹਦੀ ਬੈਸਟ ਰੈਮੇਡੀ ਤਾਂ ਇਹ ਹੈ ਵੀ ਐਜ਼ ਅਰਲੀ ਐਜ਼ ਪੋਸੀਬਲ ਉਹਨੂੰ ਚੈੱਕ ਕਰਵਾਓ, ਕਲੀਨਿੰਗ ਕਰਵਾਓ ਤੇ ਉਹਦੇ ਨਾਲ ਕੁਝ ਪ੍ਰੋਬਲਮ ਨਹੀਂ ਆਉਂਦੀ, ਕੋਈ ਦੰਦ ਘਿਸਦੇ ਨਹੀਂ ਹੈਗੇ।
ਉਹ ਤੁਹਾਡੇ ਓਰਲ ਹਾਈਜੀਨ ਲਈ, ਗੁੱਡ ਬ੍ਰੈਥ ਲਈ, ਸਭ ਲਈ ਬਹੁਤ ਵਧੀਆ ਰਹਿੰਦਾ ਹੈ। ਪੂਰੇ ਜਿਹੜੇ ਮਾਊਥ ਦੀ ਥੋੜੀ ਓਰਲ Health ਹੈ, ਉਹ ਅੱਛੀ ਰਹਿੰਦੀ ਹੈ ਤੇ ਇੱਕ ਟਾਈਮਲੀ ਚੈੱਕਅਪ 6 ਮੰਥਸ ਬਾਅਦ ਕਰਵਾ ਲੈਣਾ ਚਾਹੀਦਾ ਹੈ। ਤੇ ਜਿਹੜਾ ਦੂਜਾ ਕੁਐਸਚਨ ਸੀਗਾ ਤੁਹਾਡਾ ਵੀ ਦੰਦ ਭੁਰ ਰਹੇ ਜਾਂ ਕੈਪਿੰਗ ਸੀ, ਕੈਪਿੰਗ ਦਾ ਜਿਹੜਾ ਫੈਸਲਾ ਹੈ, ਉਹ ਮੋਸਟਲੀ ਉਸ ਟਾਈਮ ਲਿੱਤਾ ਜਾਂਦਾ ਹੈ ਵੀ ਜਦੋਂ ਆਪਾਂ ਕੋਈ ਰੂਟ ਕੈਨਾਲ ਕਰ ਰਹੇ ਹਾਂ। ਉਸ ਤੋਂ ਬਾਅਦ ਉਸ ਦੰਦ ਨੂੰ ਪ੍ਰੋਟੈਕਟ ਕਰਨ ਲਈ ਵੀ ਉਹਦਾ ਜਿਹੜਾ ਸਟਰਕਚਰ ਹੈ, ਇੱਕ ਤਰ੍ਹਾਂ ਦੀ ਉਹਦੀ ਬਲੱਡ ਸਪਲਾਈ ਖਤਮ ਹੋ ਜਾਂਦੀ ਹੈ ਤੇ ਉਹ ਬ੍ਰਿਟਲ ਹੋ ਜਾਂਦਾ ਹੈ, ਉਹ ਭੁਰਦਾ ਹੈ, ਤਾਂ ਉਹਨੂੰ ਪ੍ਰੋਟੈਕਟ ਕਰਨ ਲਈ ਉਹਦੇ ਉੱਪਰ ਕੈਪਿੰਗ ਦਿੱਤੀ ਜਾਂਦੀ ਹੈ ਤੇ ਉਹ ਕਰਵਾਉਣੀ ਵੀ ਜ਼ਰੂਰੀ ਹੈ। ਤੇ ਜਿਹੜੀ ਸ਼ੇਪ ਐਂਡ ਸਾਈਜ਼ਸ ਦੀ ਗੱਲ ਕਰ ਰਹੇ ਹਾਂ, ਸ਼ੇਪ ਐਂਡ ਸਾਈਜ਼ ਦੰਦ ਦਾ ਆਪਣੇ ਕੰਟਰੋਲ 'ਚ ਨਹੀਂ ਹੈਗਾ। ਉਹ ਹੈਰੀਡਿਟਰੀ ਹੈ। ਉਹ ਕੁਦਰਤੀ ਤੌਰ ਤੇ ਜੋ ਰੱਬ ਨੇ ਤੁਹਾਨੂੰ ਦੇਣਾ ਹੈ, ਉਹ ਤਾਂ ਆਪਾਂ ਨੂੰ ਉਹੀ ਐਕਸੈਪਟ ਕਰਨਾ ਪਏਗਾ, ਬਟ ਹਾਂ, ਇਨ ਫਿਊਚਰ ਜਾ ਕੇ ਆਪਾਂ ਉਹਨੂੰ ਚੇਂਜ ਕਰ ਸਕਦੇ ਹਾਂ। ਸਾਈਜ਼, ਸ਼ੇਪ ਨੂੰ ਸਮਾਈਲ ਡਿਜ਼ਾਈਨਿੰਗ ਨਾਲ ਚੇਂਜ ਕੀਤਾ ਜਾ ਸਕਦਾ ਹੈ, ਪਰ ਮੈਂ ਇਹਦੇ ਬਹੁਤ ਹੱਕ 'ਚ ਨਹੀਂ ਹੈਗੀ। ਮੈਂ ਇਹੀ ਐਡਵਾਈਸ ਕਰਦੀ ਹਾਂ, ਮੈਂ ਆਪਣੇ ਪੇਸ਼ੈਂਟਸ ਨੂੰ ਤਾਂ ਇਹੀ ਐਡਵਾਈਸ ਕਰਦੀ ਹਾਂ ਵੀ ਜਿੰਨਾ ਘੱਟ ਆਪਾਂ ਦੰਦ ਨੂੰ ਛੇੜੀਏ, ਅੰਟਿਲ ਅਨਲੈਸ ਬਹੁਤ ਜ਼ਿਆਦਾ ਆਪਾਂ ਨੂੰ ਜ਼ਰੂਰਤ ਹੈ ਕੁਝ ਕਰਨ ਦੀ, ਤੁਸੀਂ ਤਾਂ ਕਰਵਾਓ। ਜਸਟ ਦੇਖਾ ਜਾਰੀ ਵੀ ਇਦਾਂ ਦੀ ਸਮਾਈਲ ਕਰਨੀ ਹੈ, ਉਹ ਕਰਨੀ ਹੈ, ਨਹੀਂ। ਹਾਂ, ਬਹੁਤ ਬਹੁਤ ਜ਼ਿਆਦਾ ਲੋੜ ਹੈ, ਜਿਵੇਂ ਕਿ ਦੰਦ ਉੱਚੇ ਹੁੰਦੇ ਹੈ ਜਾਂ ਜਿਹਨਾਂ ਤੁਸੀਂ ਗੈਪਸ ਦੀ ਗੱਲ ਕਰ ਰਹੇ ਹੋ। ਆਪਾਂ ਗੈਪਸ ਹੈ, ਉਹਨੂੰ ਆਪਾਂ ਬ੍ਰੇਸਸ ਨਾਲ ਕਰੈਕਟ ਕਰ ਸਕਦੇ ਹਾਂ, ਉਹ ਬੈਸਟ ਆਪਸ਼ਨ ਹੈ। ਉਹਦੀ ਕੈਪਿੰਗ ਵੀ ਹੋ ਜਾਂਦੀ ਹੈ, ਪਰ ਬ੍ਰੇਸਸ ਬੈਸਟ ਆਪਸ਼ਨ ਹੈ, ਠੀਕ ਹੈ। ਤੇ ਕੈਪਿੰਗ 'ਚ ਇੱਕ ਚੀਜ਼ ਜਿਹੜੀ ਹੈਗੀ ਹੈ, ਤੁਹਾਡਾ ਦੰਦ ਸਾਨੂੰ ਬਹੁਤ ਘਿਸਣਾ ਪੈਂਦਾ ਹੈ, ਉਹਦਾ ਸਾਈਜ਼ ਆਪਾਂ ਨੂੰ ਬਹੁਤ ਛੋਟਾ ਕਰਨਾ ਪੈਂਦਾ, ਉਹ ਤੋਂ ਬਾਅਦ ਜਾ ਕੇ ਉੱਥੇ ਕੈਪ ਲੱਗੇਗੀ। ਉਹ ਉੱਥੇ ਹੀ ਕਰਨਾ ਜਿੱਥੇ ਰਿਕੁਆਇਰਮੈਂਟ ਹੈਗੀ ਹੈ। ਅਨਨੈਸੈਸਰਲੀ ਕਿਸੇ ਨੇ ਕਹਿਤਾ, ਮੈਂ ਕਈ ਕੇਸਸ ਦੇਖੇ ਹੈ ਕਿ ਹਾਂਜੀ, ਵਿਆਹ ਹੋਣ ਵਾਲਾ ਹੈ ਜੀ, ਉਹਨਾਂ ਨੇ ਕਰਵਾ ਲਈ ਹੈ, ਬਟ ਉਹ ਪੂਰੀ ਲਾਈਫ ਟਾਈਮ ਲਈ ਤੁਹਾਡੇ ਦੰਦ ਛੋਟੇ ਹੋ ਗਏ ਹੈ। ਜੇ ਤੁਹਾਡੇ ਦੰਦ 'ਚ ਕੋਈ ਪੇਨ ਨਹੀਂ ਸੀਗਾ, ਕੋਈ ਪ੍ਰੋਬਲਮ ਨਹੀਂ ਸੀਗੀ, ਫਿਰ ਆਪਾਂ ਨੂੰ ਉੱਥੇ ਕੈਪਿੰਗ ਦੀ ਲੋੜ ਵੀ ਨਹੀਂ ਹੈਗੀ। ਉਹ ਇੱਕ ਅੱਛਾ dentist ਤੁਹਾਨੂੰ ਹਮੇਸ਼ਾ ਪ੍ਰੋਪਰ ਹੀ ਗਾਈਡ ਕਰੇਗਾ, ਅਨਨੈਸੈਸਰੀ ਟ੍ਰੀਟਮੈਂਟ ਉਹ ਐਡਵਾਈਸ ਨਹੀਂ ਕਰਨਗੇ। ਤੇ ਮੈਂ ਤਾਂ ਇਹ ਕਹਾਂਗੀ, ਥੋੜਾ ਜਿਹਾ ਅੱਛੇ dentist ਕੋਲ ਜਾਓ। ਹਾਂ, ਪੈਸੇ ਸਾਰਿਆਂ ਨੇ ਕਮਾਣੇ ਆ, ਬਟ ਇੱਕ ਚੰਗੀ ਗਾਈਡੈਂਸ ਪੇਸ਼ੈਂਟ ਨੂੰ ਦੇਣੀ ਜ਼ਰੂਰੀ ਹੈ।
ਜੀ, ਰੂਟ ਕੈਨਲ ਦਾ ਵਿੱਚ ਤੁਸੀਂ ਜ਼ਿਕਰ ਕੀਤਾ ਹੈ, ਇਹਦੇ ਕੀ ਸਿੰਪਟਮ ਹੁੰਦੇ ਨੇ ਤੇ ਇਹ ਕਿਉਂ ਹੁੰਦਾ ਹੈ?
ਸਿੰਪਟਮ ਤਾਂ ਇਹਦਾ ਜੀ ਸਭ ਤੋਂ ਵੱਡਾ ਸਿੰਪਟਮ ਪੇਨ ਹੁੰਦਾ ਹੈ। ਪੇਸ਼ੈਂਟ ਤੁਹਾਡੇ ਕੋਲ ਐਕਸਟ੍ਰੀਮ ਪੇਨ 'ਚ ਹੀ ਆਉਂਦਾ ਹੈ। ਉਹ ਪੇਨ ਤਾਂ ਹੁੰਦਾ ਹੈ because ਜਿਹੜੀ ਵੀ ਡੈਂਟਲ ਕੇਰੀਜ਼ ਹੈ ਜਾਂ ਜਿਹੜਾ ਕੀੜਾ ਲੱਗਣਾ ਆਪਾਂ ਕਹਿੰਦੇ ਹਾਂ ਆਮ ਭਾਸ਼ਾ 'ਚ, ਉਹ ਥੋੜਾ ਡੀਪ ਚਲਾ ਜਾਂਦਾ ਹੈ, ਪਲਪ ਤੱਕ ਪਹੁੰਚ ਜਾਂਦਾ ਹੈ ਜਾਂ ਦੰਦ ਦੀ ਨਸ ਤੱਕ ਪਹੁੰਚ ਜਾਂਦਾ ਹੈ ਆਮ ਲੈਂਗੁਏਜ 'ਚ। ਜਦੋਂ ਉੱਥੇ ਤੱਕ ਉਹ ਪਹੁੰਚ ਜਾਂਦਾ ਤਾਂ ਆਪਾਂ ਨੂੰ ਉਹ ਨਸ ਦਾ ਟ੍ਰੀਟਮੈਂਟ ਕਰਨਾ ਪੈਂਦਾ ਹੈ। ਠੀਕ ਹੈ ਜੀ, ਉਹਨੂੰ ਠੀਕ ਕਰਨਾ ਪੈਂਦਾ ਹੈ, ਉਹਦੇ ਲਈ ਰੂਟ ਕੈਨਾਲ ਟ੍ਰੀਟਮੈਂਟ ਕੀਤਾ ਜਾਂਦਾ ਹੈ। ਬੇਸਿਕਲੀ ਦੰਦ ਦੇ ਵਿੱਚ ਕੈਨਾਲਸ ਹੁੰਦੀਆਂ ਨੇ, ਉਹ ਕੈਨਾਲਸ ਨੂੰ ਆਪਾਂ ਸਾਫ਼ ਕਰਦੇ ਹਾਂ ਤੇ ਉਸ ਤੋਂ ਬਾਅਦ ਫਿਰ ਉਹਦੇ ਉੱਪਰ ਕੈਪਿੰਗ ਕੀਤੀ ਜਾਂਦੀ ਹੈ। ਤਾਂ ਰੂਟ ਕੈਨਾਲ ਟ੍ਰੀਟਮੈਂਟ ਦਾ ਬਹੁਤ ਲੋਕਾਂ ਨੂੰ ਡਰ ਹੈ, ਕੁਝ ਨਹੀਂ ਹੁੰਦਾ। ਇੱਕ ਅਗਰ ਚੰਗੇ ਤਰੀਕੇ ਨਾਲ ਕੀਤੀ ਜਾਵੇ ਤਾਂ ਬੜਾ ਪੇਨਲੈਸ ਟ੍ਰੀਟਮੈਂਟ ਰਹਿੰਦਾ ਹੈ। ਪ੍ਰੈਫਰੇਬਲੀ ਕਈ ਕੇਸਸ ਅਸੀਂ ਤਾਂ ਸਿੰਗਲ ਵਿਜ਼ਿਟ ਪ੍ਰੈਫਰ ਕਰਦੇ ਹਾਂ ਵੀ ਇੱਕ ਦਿਨ ਚ ਹੀ ਪੇਸ਼ੈਂਟ ਨੂੰ ਕਰਕੇ ਦੇ ਦਈਏ ਤੇ ਕੰਫਰਟ ਲੈਵਲ ਅੱਛਾ ਰਹਿੰਦਾ ਉਹਦੇ ਚ ਪੇਸ਼ੈਂਟ ਦਾ।
ਜੀ, ਤੇ ਮੈਮ, ਜਿਸ ਤਰ੍ਹਾਂ ਤੁਸੀਂ ਇਹ ਵੀ ਗੱਲ ਕੀਤੀ ਸੀ ਵੀ ਸ਼ੇਪ ਤੇ ਸਾਈਜ਼, ਜਿਹੜਾ ਸ਼ੇਪ ਨੇ, ਟੀਥ ਦੀ ਜਿਹੜੀ ਸ਼ੇਪ ਹੈ, ਉਹ ਮਤਲਬ ਜਿਸ ਤਰ੍ਹਾਂ ਹੁੰਦੀ ਹੈ ਵੀ ਉਹਨੂੰ ਨਹੀਂ ਆਪਾਂ ਕੁਝ ਵੀ ਉਹ ਕਰ ਸਕਦੇ, ਪਰ ਇਹਦੇ ਵਿੱਚ ਮੈਂ ਇਹ ਪੁੱਛਣਾ ਚਾਹਾਂਗੀ ਤੁਹਾਨੂੰ, ਦਰਸ਼ਕਾਂ ਨੂੰ ਤੁਸੀਂ ਇਹੀ ਦੱਸੋ ਕਿ ਜਿਹੜਾ ਇਹਦਾ ਸਾਈਜ਼ ਹੈ ਜਾਂ ਫਿਰ ਜਿਵੇਂ ਹੁਣ ਟੀਥ ਪ੍ਰੋਪਰ ਤਰੀਕੇ ਨਾਲ ਨਹੀਂ ਕਈ ਵਾਰ ਹੁੰਦੇ ਹੈਗੇ ਹਨਾ, ਤੇ ਗੈਪ ਵੀ ਹੁੰਦਾ ਉਹਦੇ ਵਿੱਚ, ਤੇ ਗੈਪ ਨੂੰ ਮਤਲਬ ਬਚਪਨ ਤੋਂ ਹੀ ਆਪਾਂ ਨੂੰ ਉਹਦੇ ਵੱਲ ਧਿਆਨ ਦੇਣਾ ਚਾਹੀਦਾ ਜਾਂ ਇਹ ਫਿਰ ਬਾਅਦ ਵਿੱਚ ਠੀਕ ਹੋ ਵੀ ਸਕਦਾ?
ਐਕਚੁਅਲੀ ਕੀ ਹੈ, ਜਿਹੜੇ ਤੁਹਾਡੇ ਦੰਦ ਆਉਣ ਦਾ ਪ੍ਰੋਸੈਸ ਹੈ, ਉਹਨੂੰ ਤੁਸੀਂ ਜ਼ਿਆਦਾ ਕੁਝ ਚੇਂਜ ਨਹੀਂ ਕਰ ਸਕਦੇ। ਕੁਝ ਤਾਂ ਹੈਰੀਡਿਟਰੀ ਹੋਏਗਾ, ਅਗਰ ਮਦਰ ਫਾਦਰ ਦੇ ਕਿਸੇ ਦੰਦ ਦੇ ਵਿੱਚ ਛਿੱਦ ਹੈਗੀ ਹੈ ਤਾਂ ਬਹੁਤ ਚਾਂਸਸ ਹੁੰਦੇ ਵੀ ਅੱਗੇ ਜਾ ਕੇ ਆਉਣ, ਤੇ ਜੇ ਉਹ ਆ ਵੀ ਰਹੇ ਹੈ, ਉਹਨੂੰ ਬਾਅਦ ਚ ਕਰੈਕਟ ਕਰ ਸਕਦੇ ਮੈਂ ਬ੍ਰੇਸਸ ਨਾਲ ਜਾਂ ਫਿਰ ਕੈਪਿੰਗਸ ਨਾਲ। ਬ੍ਰੇਸਸ ਬੈਟਰ ਆਪਸ਼ਨ ਹੈ, ਤੁਹਾਡੇ ਟੂਥ ਸਟਰਕਚਰ ਨੂੰ ਕੋਈ ਹਾਰਮ ਨਹੀਂ ਪਹੁੰਚੇਗਾ, ਜੋ ਵੀ ਗੈਪ ਉਹਨੂੰ ਕਲੋਜ਼ ਕੀਤਾ ਜਾਏਗਾ ਤੇ ਉਹ ਲੰਬਾ ਬਾਕੀ ਦੰਦ ਦਾ ਸਟਰਕਚਰ ਸੇਫ ਰਹੇਗਾ। ਬਟ ਅਗਰ ਕਿਸੇ ਪੇਸ਼ੈਂਟ ਕੋਲ ਟਾਈਮ ਨਹੀਂ ਹੈਗਾ ਕਿ ਹਾਂ ਜੀ, ਸਾਨੂੰ ਤਾਂ ਵਿਦਇਨ ਫਿਊ ਡੇਜ਼ ਹੀ ਸਾਨੂੰ ਟ੍ਰੀਟਮੈਂਟ ਚਾਹੀਦਾ, ਫਿਰ ਤਾਂ ਕੈਪਿੰਗ ਹੈ, ਬਟ ਇੰਨਾ ਫੇਵਰੇਬਲ ਆਪਸ਼ਨ ਨਹੀਂ ਹੈ, ਮੈਂ ਗਾਈਡ ਨਹੀਂ ਕਰਦੀ। ਟਾਈਮ ਥੋੜਾ ਜਿਹਾ ਬੱਚਿਆਂ ਨੂੰ ਅਗਰ ਲੱਗਦਾ ਵੀ ਹਾਂ ਉਹਨਾਂ ਦੇ ਗੈਪਸ ਆ ਰਹੇ ਤਾਂ ਟਾਈਮਲੀ ਦਿਖਾਓ, ਜਦੋਂ 13, 14, 15 ਸਾਲ ਦੇ ਹੋਣ, ਲਾਈਕ ਬਾਈ ਦਾ ਟਾਈਮ ਉਹ ਕਾਲਜ ਜਾ ਰਹੇ, ਉਸ ਤੋਂ ਪਹਿਲਾਂ ਉਹਨਾਂ ਦੇ ਬ੍ਰੇਸਸ ਟ੍ਰੀਟਮੈਂਟ ਕੰਪਲੀਟ ਹੋ ਜਾਣਾ ਚਾਹੀਦਾ।
ਜੀ, ਤੇ ਮੈਮ, ਅੱਜ ਕੱਲ੍ਹ ਵੇਖਿਆ ਜਾਂਦਾ ਹੈ ਕਿ ਜਿਹੜੇ ਛੋਟੇ ਬੱਚੇ ਆ, ਉਹ ਬਹੁਤ ਜ਼ਿਆਦਾ ਜਿਵੇਂ ਮਿੱਠਾ ਖਾਂਦੇ ਆ ਤੇ ਉਹਦੇ ਨਾਲ ਵੀ ਕਹਿੰਦੇ ਆ ਵੀ ਦੰਦਾਂ ਦੇ ਵਿੱਚ ਉਹਨਾਂ ਦੇ ਕੀੜਾ ਲੱਗ ਜਾਂਦਾ ਹੈ ਜਾਂ ਫਿਰ ਦੰਦ ਖਰਾਬ ਹੋ ਜਾਂਦੇ ਆ, ਹਨਾ? ਕਿਵੇਂ ਕਿ ਬੱਚਿਆਂ ਦਾ ਦਿਲ ਤਾਂ ਕਰਦਾ ਹੀ ਹੈ ਖਾਣ ਨੂੰ, ਬੱਚੇ ਤਾਂ ਰੁਕ ਨਹੀਂ ਸਕਦੇ, ਹਨਾ? ਸੋ ਇਸ ਦੇ ਬਾਰੇ ਤੁਸੀਂ ਕਿਵੇਂ, ਮਤਲਬ ਆਪਾਂ ਬੱਚਿਆਂ ਨੂੰ ਇਹ ਸੁਜੈਸਟ ਕਰਾਂਗੇ ਕਿ?
ਦੇਖੋ, ਮਿੱਠਾ ਤਾਂ ਕੋਈ ਵੀ ਅਵੋਇਡ ਨਹੀਂ ਕਰਦਾ। ਮੈਂ ਖੁਦ ਹੁਣ ਇੱਕ ਚਾਕਲੇਟ ਖਾ ਕੇ ਆਈ ਹਾਂ।
ਜੀ ਜੀ
ਠੀਕ ਹੈ, ਬਟ ਕੀ ਹੁੰਦਾ ਹੈ ਕਿ ਥੋੜਾ ਜਿਹਾ ਬੱਚਿਆਂ ਨੂੰ ਗਾਈਡ ਕਰਨਾ ਪੈਂਦਾ ਹੈ। ਦੋ ਟਾਈਮ ਬ੍ਰਸ਼ਿੰਗ ਤਾਂ ਉਹਨਾਂ ਨੂੰ ਕਰਵਾਓ, ਸਵੇਰ ਦੀ ਕਰਵਾਓ, ਸ਼ਾਮ ਦੀ ਕਰਵਾਓ। ਹਰ ਮੀਲ ਤੋਂ ਬਾਅਦ ਉਹਨਾਂ ਨੂੰ ਕਹੋ ਰਿੰਸ। ਕੁਝ ਮਿੱਠਾ ਅਗਰ ਖਾ ਰਹੇ ਆ ਤਾਂ ਜੇ ਆਪਾਂ ਮੀਲ ਦੇ ਨਾਲ ਖਾ ਲਈਏ, ਉਹ ਬੈਟਰ ਹੈ। ਜਿਹੜਾ ਆਪਾਂ ਇਨ ਬਿਟਵੀਨ ਖਾਈ ਜਾਂਦੇ ਆ ਵੀ ਕੁਝ ਖਾ ਕੇ ਘੰਟੇ ਬਾਅਦ ਫੇਰ ਕੋਈ ਚਾਕਲੇਟ ਖਾ ਲਈ ਜਾਂ ਉਸ ਤੋਂ ਬਾਅਦ ਕੋਈ ਕੁਰਕੁਰੇ ਖਾ ਲਏ, ਉਹ ਸਟਿੱਕੀ ਫੂਡ ਹੁੰਦੇ ਆ। ਉਹ ਚਿਪਕਦੇ ਨੇ ਤੇ ਫਿਰ ਉਹ ਪ੍ਰੋਬਲਮ ਕਰਦੇ ਨੇ। ਕੁਝ ਲੋਕਾਂ 'ਚ ਟੈਂਡੈਂਸੀ ਜ਼ਿਆਦਾ ਹੁੰਦੀ ਹੈ, ਤਾਂ ਇਹਦਾ ਤਾਂ ਬਸ ਇੱਕੋ ਹੀ ਆਪਸ਼ਨ ਹੈ ਕਿ ਹਾਈਜੀਨ ਅੱਛੀ ਰੱਖਣ, ਪੈਰੈਂਟਸ ਧਿਆਨ ਦੇਣ। 6 ਸਾਲ ਦੀ ਏਜ ਦੇ ਵਿੱਚ ਫਰਸਟ ਪਰਮਨੈਂਟ ਟੂਥ ਇਰਪਟ ਹੋ ਜਾਂਦਾ ਹੈ। ਤੇ ਉਥੋਂ ਸਪੈਸ਼ਲ ਦੇਖੋ, ਦੇਖਣਾ ਤਾਂ ਸ਼ੁਰੂ ਤੋਂ ਹੀ ਚਾਹੀਦਾ, 6 ਮੰਥਸ ਤੋਂ ਦੇਖਣਾ ਚਾਹੀਦਾ ਹੈ।
ਜੀ, ਜੀ।
ਪਰ ਬੱਚੇ ਥੋੜੇ ਛੋਟੇ ਹੁੰਦੇ ਨੇ, ਕੋਆਪਰੇਟਿਵ ਨਹੀਂ ਹੁੰਦੇ, 6 ਇਅਰਸ ਤੱਕ ਜਾ ਕੇ ਥੋੜਾ ਸਮਝਣ ਲੱਗ ਜਾਂਦੇ ਨੇ।
ਬਿਲਕੁਲ, ਬਿਲਕੁਲ।
ਪਰ ਧਿਆਨ ਸ਼ੁਰੂ ਤੋਂ ਦੋ ਤਾਂ ਬੈਟਰ ਹੈ।
ਜੀ, ਤੇ ਮੈਮ, ਜੇਕਰ ਆਪਾਂ ਬਜ਼ੁਰਗਾਂ ਦੀ ਗੱਲ ਕਰੀਏ ਹਨਾ, ਬਜ਼ੁਰਗ ਨੇ ਜਿਹੜੇ, ਉਹਨਾਂ ਦੇ ਜਦੋਂ ਦੰਦ ਨਿਕਲ ਜਾਂਦੇ ਆ ਤਾਂ ਉਹਨਾਂ ਨੂੰ ਕਿਵੇਂ ਰਿਪਲੇਸਮੈਂਟ ਕਰਵਾਉਣੀ ਚਾਹੀਦੀ ਹੈ?
ਦੇਖੋ ਜੀ, ਇਹਦੇ ਚ ਟੂ ਆਪਸ਼ਨਸ ਹੁੰਦੇ ਨੇ, ਇੱਕ ਰਿਮੂਵੇਬਲ ਹੁੰਦਾ, ਇੱਕ ਫਿਕਸ ਹੁੰਦਾ ਹੈ। ਰਿਮੂਵੇਬਲ ਚ ਆ ਜਾਂਦੇ ਆ ਡੈਂਚਰਸ, ਜਿਹੜੇ ਜਬੜਾ ਕਹਿੰਦੇ ਆ, ਜਬਾੜਾ ਕਹਿੰਦੇ ਆ, ਉਹ ਉਹਨਾਂ ਨੂੰ ਰੋਜ਼ ਕੱਢਣੇ ਪਾਣੇ ਆ ਤੇ ਸਾਫ਼ ਕਰਨੇ ਆ ਆਪਣੇ ਆਪ। ਇੱਕ ਆਉਂਦਾ ਇੰਪਲਾਂਟ ਸਪੋਰਟਡ, ਉਹਦੇ ਵਿੱਚ ਇੰਪਲਾਂਟਸ ਲੱਗਦੇ ਆ, ਉਹਨਾਂ ਦੇ ਉੱਪਰ ਉਹਨਾਂ ਦੇ ਡੈਂਚਰਸ ਜਾਂ ਪ੍ਰੋਸਥੈਸਿਸ ਫਿਕਸ ਹੋ ਜਾਂਦੀ ਹੈ। ਦੋਨਾਂ 'ਚ ਇੱਕੇ ਫਰਕ ਹੈ ਕਾਸਟ ਦਾ। ਠੀਕ ਹੈ, ਇਹਦੀ ਕਾਸਟ ਬਹੁਤ ਘੱਟ ਰਹਿੰਦੀ ਹੈ, ਮੇਬੀ ਵਿਦਇਨ 20,000 ਆਪਾਂ ਕੇਸ ਕਰ ਸਕਦੇ ਹਾਂ। ਉਹ ਥੋੜਾ ਲੈਕਸ 'ਚ ਚਲੇ ਜਾਂਦੇ ਆ, ਪਰ ਪੇਸ਼ੈਂਟ ਕੰਪਲਾਈਂਸ ਜੋ ਹੁੰਦਾ ਹੈ, ਪੇਸ਼ੈਂਟ ਜਿਹੜਾ ਕੰਫਰਟੇਬਲ ਹੁੰਦਾ, ਫਿਕਸਡ ਪ੍ਰੋਸਥੈਸਿਸ 'ਚ ਜ਼ਿਆਦਾ ਹੁੰਦਾ ਹੈ। ਅਫੋਰਡੇਬਿਲਟੀ ਇਸ਼ੂ ਹੈ ਦੋਨਾਂ ਦੇ ਵਿੱਚ। ਬਾਕੀ ਕਈ ਫੈਕਟਰਸ ਹੁੰਦੇ ਆ, ਬੋਨ ਲੈਵਲਸ ਹੋ ਗਈ, ਕੀ ਕੀ ਹੁੰਦਾ ਹੈ, ਪਰ ਉਹਨਾਂ ਲਈ ਇਹ ਹੈ ਜਾਂ ਤਾਂ ਆਪਾਂ ਡੈਂਚਰ ਬਣਾਈਏ ਜਾਂ ਫਿਰ ਇੰਪਲਾਂਟ ਸਪੋਰਟਡ ਪ੍ਰੋਸਥੈਸਿਸ ਦਈਏ।
ਜੀ, ਸੋ ਮੈਮ, ਮੇਰਾ ਇੱਕ ਲਾਸਟ ਕੁਐਸਚਨ ਹੈ ਕਿ ਜਿਸ ਤਰ੍ਹਾਂ ਲੋਕਾਂ ਨੂੰ ਆਪਾਂ ਦੱਸਣਾ ਹੈ ਕਿ ਜਿਹੜੇ ਟੀਥ ਨੇ ਉਹਨਾਂ ਦੇ, ਉਹ ਹੈਲਦੀ ਰੱਖਣਾ ਚਾਹੁੰਦੇ ਆ, ਪਰ ਲੋਕ ਅਵੇਅਰ ਨਹੀਂ ਹੈਗੇ ਇਸ ਚੀਜ਼ ਦੇ ਲਈ, ਹਨਾ? ਸੋ ਮੈਂ ਚਾਹਾਂਗੀ ਕਿ ਤੁਸੀਂ ਸਾਡੇ ਚੈਨਲ ਦੇ ਮਾਧਿਅਮ ਰਾਹੀਂ ਲੋਕਾਂ ਨੂੰ ਇਹ ਮੈਸੇਜ ਦਿਵੋ ਕਿ ਆਪਾਂ ਕਿਸ ਤਰ੍ਹਾਂ ਜਿਹੜੇ ਟੀਥ ਨੇ ਉਹਨਾਂ ਨੂੰ ਹੈਲਦੀ ਰੱਖ ਸਕਦੇ ਹਾਂ ਤੇ ਉਹਦੇ ਲਈ ਕੀ ਪ੍ਰੋਸੀਜਰ ਨੇ ਜਿਹੜੇ ਉਹ ਫੋਲੋ ਕਰਨੇ ਚਾਹੀਦੇ ਆ।
ਦੇਖੋ ਜੀ, ਮੇਰਾ ਸਭ ਤੋਂ ਵੱਡਾ ਮੈਸੇਜ ਤਾਂ ਇਹ ਹੈ ਕਿ ਜੋ ਓਰਲ Health ਹੈ ਜਾਂ ਜੋ ਦੰਦਾਂ ਦੀ Health ਹੈ ਜਾਂ ਮੂੰਹ ਦੀ Health ਹੈ, ਉਹ ਸਿਰਫ ਮੂੰਹ ਨਾਲ ਰਿਲੇਟਡ ਨਹੀਂ ਹੈਗੀ, ਉਹ ਤੁਹਾਡੀ ਪੂਰੀ ਬਾਡੀ ਨਾਲ ਰਿਲੇਟਡ ਹੈ। ਜਿੰਨੀ ਵੀ ਸਿਸਟਮਿਕ ਡਿਜ਼ੀਜ਼ਸ ਹੈ, ਹਾਰਟ ਡਿਜ਼ੀਜ਼ਸ, ਡਾਇਬੀਟੀਜ਼, ਇਹ ਸਾਰੇ ਦਾ ਇੰਟਰ ਰਿਲੇਸ਼ਨ ਹੈ। ਤਾਂ ਸਿਰਫ ਇਹ ਨਾ ਸੋਚੋ ਵੀ ਸਾਡੇ ਸਿਰਫ ਦੰਦ ਹੈ ਤਾਂ ਇਹਨਾਂ ਦਾ ਬਾਕੀ ਚੀਜ਼ਾਂ ਤੇ ਅਸਰ ਨਹੀਂ ਪੈਂਦਾ। ਬਹੁਤ ਬਹੁਤ ਵੱਡਾ ਅਸਰ ਹੈ। ਇਹਦੇ ਪਿੱਛੇ ਕਾਫੀ ਸਾਰੀ ਰਿਸਰਚਸ ਨੇ। ਤੇ ਜੋ ਸਭ ਤੋਂ ਬੈਸਟ ਆਪਸ਼ਨ, ਤੁਸੀਂ ਹਾਈਜੀਨ ਅੱਛੀ ਰੱਖੋ। ਸਵੇਰੇ ਬ੍ਰਸ਼ ਕਰੋ, ਸ਼ਾਮ ਨੂੰ ਬ੍ਰਸ਼ ਕਰੋ। ਸੌਣ ਤੋਂ ਪਹਿਲਾਂ ਲਾਸਟ ਕੰਮ ਤੁਹਾਡਾ ਹੋਏਗਾ ਬ੍ਰਸ਼ ਕਰਨਾ। ਕਈ ਲੋਕਾਂ ਨੂੰ ਆਦਤ ਹੁੰਦੀ ਹੈ ਵੀ ਆਪਾਂ ਰਾਤ ਨੂੰ ਦੁੱਧ ਪੀ ਕੇ ਸੌਂਦੇ ਹਾਂ। ਉਹ ਬਿਲਕੁਲ ਗਲਤ ਹੈ। ਤੁਸੀਂ ਦੁੱਧ ਪੀਣਾ ਹੈ, ਪੀਓ, ਬਟ ਉਸ ਤੋਂ ਬਾਅਦ ਤੁਸੀਂ ਬ੍ਰਸ਼ ਕਰਕੇ ਹੀ ਸੋ। ਹੋ ਸਕੇ ਫਿੱਕਾ ਦੁੱਧ ਪੀਓ। ਦੁੱਧ ਦੇ ਵਿੱਚ ਕੋਈ ਸ਼ੱਕਰ, ਚੀਨੀ ਕੁਝ ਨਹੀਂ ਪਾਣਾ। ਦੁੱਧ ਦੀ ਆਪਣੀ ਮਿਠਾਸ ਹੁੰਦੀ ਹੈ। ਦੋ ਟਾਈਮ ਬ੍ਰਸ਼ਿੰਗ ਕਰਨੀ ਹੀ ਕਰਨੀ ਹੈ। ਇਨ ਬਿਟਵੀਨ ਹਰ ਖਾਣੇ ਤੋਂ ਬਾਅਦ ਜਾਂ ਜਦ ਵੀ ਤੁਸੀਂ ਕੁਝ ਮਿੱਠਾ ਖਾ ਰਹੇ ਹੋ, ਕੁਝ ਖਾ ਰਹੇ ਹੋ, ਉਸ ਤੋਂ ਬਾਅਦ ਕੁਝ ਟਾਈਮ ਬਾਅਦ ਰਿੰਸ ਜ਼ਰੂਰ ਕਰ ਲਿਆ ਕਰੋ। ਇੰਨਾ ਕੁ ਵੀ ਆਪਾਂ ਖਿਆਲ ਰੱਖਦੇ ਹਾਂ ਤਾਂ ਕਾਫੀ ਫਰਕ ਪੈਂਦਾ ਹੈ। ਹੋ ਸਕੇ 6 ਮੰਥਸ ਜਾਂ ਈਅਰਲੀ ਇੱਕ ਚੈੱਕਅਪ ਡੈਂਟਲ ਕਰਵਾ ਲਿਆ, ਕਿਉਂਕਿ ਆਪਾਂ ਨੂੰ ਨਹੀਂ ਪਤਾ ਚੱਲਦਾ ਵੀ ਆਪਣੇ ਮੂੰਹ ਦੇ ਵਿੱਚ ਕੀ ਹੋ ਰਿਹਾ ਹੈ ਅੰਟਿਲ ਅਨਲੈਸ ਪੇਨ ਸਟਾਰਟ ਹੋ ਜੇ। ਮੋਸਟਲੀ ਪੇਸ਼ੈਂਟ ਉਸ ਟਾਈਮ ਆਉਂਦਾ ਜਦ ਦਰਦ ਹੋਣ ਲੱਗ ਜਾਂਦਾ ਹੈ। ਠੀਕ ਹੈ, ਤੇ ਬੱਚਿਆਂ ਦਾ ਸਪੈਸ਼ਲ ਧਿਆਨ ਰੱਖੋ। ਪੈਰੈਂਟਸ ਨੂੰ ਦੇਖਣਾ ਚਾਹੀਦਾ ਹੈ ਵੀ ਐਟਲੀਸਟ ਉਹ 1 ਜਾਂ 2 ਮਿੰਟ ਦਾ ਬ੍ਰਸ਼ ਕਰਨ ਤੇ ਸਾਰੇ ਦੇ ਸਾਰੇ ਸਰਫੇਸ ਸਾਫ਼ ਹੋਣੀ ਚਾਹੀਦੀਆਂ ਨੇ। ਜਦੋਂ ਆਪਾਂ ਬੇਸਿਕਲੀ ਸਫਾਈ ਦੀ ਗੱਲ ਕਰਦੇ ਹਾਂ ਤਾਂ ਹਰ ਸਰਫੇਸ ਤੇ ਤੁਹਾਡਾ ਬ੍ਰਸ਼ ਘੁੰਮਣਾ ਚਾਹੀਦਾ ਹੈ। ਠੀਕ ਹੈ, ਇਹ ਨਹੀਂ ਵੀ ਆਪਾਂ ਨੇ ਸਿਰਫ, ਸਾਰਿਆਂ ਨੂੰ ਇਹ ਕਰਨ ਦੀ ਆਦਤ ਹੁੰਦੀ ਹੈ।
ਜੀ ਜੀ
it's always ਕਿ ਆਪਾਂ 45 ਡਿਗਰੀ ਦਾ ਐਂਗਲ ਬਣਦਾ ਹੈ ਮਸੂੜੇ ਤੇ ਦੰਦ ਦੇ ਵਿੱਚ ਐਂਡ ਇਹ ਸਟ੍ਰੋਕਸ ਦੇਣੇ ਬਹੁਤ ਜ਼ਰੂਰੀ ਹੈ। ਠੀਕ ਹੈ? ਇਹ ਸਟ੍ਰੋਕਸ ਦੇਣੇ ਬਹੁਤ ਜ਼ਰੂਰੀ ਹੈ, ਅੰਦਰ ਦੇ ਸਟ੍ਰੋਕਸ ਦੇਣੇ ਬਹੁਤ ਜ਼ਰੂਰੀ ਹੈ। ਮੋਸਟਲੀ ਪੇਸ਼ੈਂਟ ਦੇ ਬਾਹਰ ਤੋਂ ਦੰਦ ਚਮਕ ਰਹੇ ਹੁੰਦੇ, ਅੰਦਰ ਤੋਂ ਬਹੁਤ ਖਰਾਬ ਹੁੰਦੇ। ਤੇ ਇੰਨੇ ਵੀ ਆਪਾਂ ਅਗਰ ਕੇਅਰ ਕਰਾਂਗੇ ਤਾਂ I think most of the battle is won. ਕੋਈ ਪ੍ਰੋਬਲਮ ਆਉਂਦੀ ਨਹੀਂ ਹੈ। ਚੈੱਕ ਕਰਵਾਉਂਦੇ ਰਹੋ ਈਅਰਲੀ, ਜਾਂ ਵੈਸੇ ਤਾਂ 6 ਮੰਥਸ ਕਹਿੰਦੇ, ਬਟ ਹੋ ਸਕੇ ਈਅਰਲੀ ਤਾਂ ਆਓ, ਵਿਜ਼ਿਟ ਕਰੋ dentist, ਉਹ ਤੁਹਾਨੂੰ ਗਾਈਡ ਕਰਨਗੇ। ਅਨਨੈਸੈਸਰੀ ਟ੍ਰੀਟਮੈਂਟ 'ਚ ਨਹੀਂ ਪੈਣਾ। ਜੋ ਬਹੁਤ ਰਿਕੁਆਇਰਡ ਹੈ ਐਂਡ ਜ਼ਰੂਰੀ ਹੈ, ਜ਼ਰੂਰ ਕਰਵਾਓ।
ਜੀ, ਸੋ ਫਿਲਹਾਲ ਦੇ ਲਈ ਅੱਜ ਇੰਨਾ ਹੀ ਤੇ ਅਸੀਂ ਅੱਗੋਂ ਤੁਹਾਡੇ ਨਾਲ ਹੋਰ ਨਵੀਆਂ ਜਾਣਕਾਰੀ ਲੈ ਕੇ ਰੂਬਰੂ ਹੁੰਦੇ ਰਵਾਂਗੇ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।